ਬਟਾਲਾ ਦੇ ਗਾਂਧੀ ਕੈਂਪ ਵਿੱਚ ਚੱਲੀ ਗੋਲੀ, ਗੋਲੀਆਂ ਚਲਾਉਣ ਵਾਲੇ ਹੋਏ ਫਰਾਰ, ਜਾਨੀ ਨੁਕਸਾਨ ਤੋਂ ਬਚਾਅ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਬਟਾਲਾ ਦੇ ਗਾਂਧੀ ਕੈਂਪ 'ਚ ਅਚਾਨਕ ਹਵਾਈ ਫਾਇਰ ਹੋਣ ਦੀ ਘਟਨਾ ਸਾਹਮਣੇ ਆਈ ਹੈ। ਮੌਕੇ ਤੇ ਜਾਂਚ ਕਰਨ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਗੋਲੀਆਂ ਚੱਲਣ ਦੀ ਇਤਲਾਹ ਮਿਲੀ ਸੀ ਤੇ ਮੌਕੇ ਤੇ ਪਹੁੰਚ ਕੇ ਖੋਲ ਬਰਾਮਦ ਕੀਤੇ ਗਏ ਹਨ। ਆਸ-ਪਾਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਦੇ ਵੱਲੋਂ ਹਵਾਈ ਫਾਇਰ ਕੀਤੇ ਗਏ ਹਨ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਰ, ਗਾਂਧੀ ਕੈਂਪ 'ਚ ਅੱਜ ਇੱਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ, ਮੌਕੇ ਤੇ ਪਹੁੰਚੇ ਸੀ, ਕੀ ਅਹ, ਹੁਣ ਤੱਕ ਜਾਂਚ ਸਾਹਮਣੇ ਆਈ?
ਇਸ ਸੰਬੰਧੀ ਨਾਲ ਇੱਕ ਇੰਟੀਮੇਸ਼ਨ ਔਨ ਮੋਬਾਈਲ ਮਿਲੀ ਵੀ ਗਾਂਧੀ ਕੈਂਪ ਪਰਸਨੀ ਚੌਂਕ ਦੇ ਵਿੱਚ ਜਿਹੜੀ ਇਹ ਗੋਲੀ ਚੱਲੀ ਹੈ। ਅਸੀਂ ਇੰਟੀਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਹਾਂ ਤੇ ਪੁੱਛਗਿੱਛ ਦੇ ਦੌਰਾਨ ਜਾਂ ਉੱਥੋਂ ਦੀ ਤਫਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਵੀ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ, ਉਹਨਾਂ ਵੱਲੋਂ ਇਹ ਫਾਇਰ ਕੀਤੇ ਗਏ ਆ। ਪਰ ਲੇਕਿਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ, ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਆ ਵੀ ਚ- ਖੋਲ ਦੋ ਉੱਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਏ ਆ।
ਸਰ, ਲੋਕ ਕਹਿ ਰਹੇ ਚਾਰ ਫਾਇਰ ਹੋਏ।
ਚਾਰ ਨਹੀਂ, ਹਾਲ ਦੀ ਘੜੀ ਵੇਖੋ ਦੋ ਜਿਹੜੇ ਨੇ ਖੋਲ ਉੱਥੋਂ ਉਹ ਮਿਲੇ ਆ ਤੇ ਜਿਹੜੇ ਜੇ ਚਮਾਂ ਵਾਲੀ ਗੱਲ ਸਾਹਮਣੇ ਆਏਗੀ ਹੁਣ ਤਫਤੀਸ਼ ਜਾਂ ਕੋਈ ਟੈਕਨੀਕਲੀ ਤਫਤੀਸ਼ ਦੇ ਉੱਤੇ, ਤੇ ਇਹ ਵੀ ਕਲੀਅਰ ਕਰਾਂਗੇ। ਦੂਸਰੇ ਆ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਜਿਹੜਾ ਵਾ ਉਹਨਾਂ ਨੂੰ ਟਰੇਸ ਕੀਤਾ ਜਾਊਗਾ।
ਸਰ, ਸੀਸੀਟੀਵੀ ਕੈਮਰੇ ਲੱਗੇ ਆ ਉੱਥੇ?
ਸੀਸੀਟੀਵੀ ਕੈਮਰੇ ਟੈਕਨੀਕਲ ਇਹ ਟਾਈਮ ਥੋੜਾ ਜਿਹਾ ਸਾਡੀ ਤਫਤੀਸ਼ ਜਿਹੜੀ ਚੱਲ ਪਈ ਹੈ। ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ, ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਅਮਲ ਚ ਲਿਆਂਦੀ।
ਕੋਈ ਨੁਕਸਾਨ ਤਾਂ ਨਹੀਂ ਸਰ ਹੋਇਆ?
ਨਹੀਂ ਨਹੀਂ, ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ, ਕਿਸੇ ਨੂੰ ਕੋਈ ਇਦਾਂ ਦੀ ਕੋਈ ਇੰਸੀਡੈਂਟ ਜਿਹੜਾ ਸਾਹਮਣੇ ਨਹੀਂ ਆਇਆ।
ਸਰ, ਚੱਲੀ ਕਿੱਥੇ ਕਰਕੇ ਹੈ?
ਪਰਸਨੀ ਚੌਂਕ 'ਚ, ਗਾਂਧੀ ਕੈਂਪ ਬਟਾਲਾ।
Thank you.